मुरदाबाद मुर्दाबाद सजा दो सो सजाॾो मुर्दा जिंदाबाद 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 अतवाद मुर्दाबाद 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 पाकिस्तान मुर्दाबाद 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 पाकिस्तान मुर्दाबाद मुर्दाबाद मुद्दा मुर्दाबाद मुर्दाबाद मुद्राबाद अतवाद मुर्दाबाद मुर्दाबाद शर्म करो शर्म करो शर्म करो करो आज असी ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਤਰਕਨਾਕ ਘਟਨਾ ਵਾਪਰੀ ਹੈ ਅੱਤਵਾਦ ਵੱਲੋਂ ਕਾਨੂੰਨੀ ਹਰਕਤ ਕੀਤੀ ਗਈ ਹੈ ਉੱਥੇ ਸਾਡੇ ਨੌਜਵਾਨਾਂ ਨੂੰ ਆਰਮੀ ਨੌਜਵਾਨਾਂ ਅਤੇ ਲੋਕਾਂ ਦੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਦੇ ਲਈ ਅੱਜ ਅਸੀਂ ਅੱਤਵਾਦ ਦਾ ਤੇ ਪਾਕਿਸਤਾਨ ਦਾ ਜਿਹੜਾ ਪੁਤਲਾ ਫੂਕੇ ਉਹਦੇ ਵਿੱਚ ਅਸੀਂ ਪਾਕਿਸਤਾਨ ਦੇ ਇਹ ਉਸ ਜਿਹੜੀ ਉਹਨਾਂ ਨੇ ਹਰਕਤ ਕੀਤੀ ਅੱਤਵਾਦ ਦੇ ਅਤੇ ਲੋਕਾਂ ਦੇ ਗੋਲੀਆਂ ਚਲਾ ਕੇ ਮਾਰਿਆ ਜਿਹਨਾਂ ਲੋਕਾਂ ਨੂੰ ਉਹਨਾਂ ਨੂੰ ਅਸੀਂ ਉਹਨਾਂ ਦਾ ਦੁੱਖ ਦਾ ਪ੍ਰਗਟ ਵੀ ਕੀਤਾ ਉਹਨਾਂ ਦਾ ਅੱਤਵਾਦ ਦਾ ਪੁਕਲਾ ਵੀ ਸਾੜਿਆ ਅੱਗੇ ਸਰਕਾਰ ਨੂੰ ਵੀ ਮੌਕੇ ਦੀਆਂ ਸਰਕਾਰਾਂ ਨੂੰ ਵੀ ਚਿੰਤਾਵਨੀ ਦਿੱਤੀ ਹੈ ਵੀ ਤੁਸੀਂ ਆਪਣਾ ਫਰਜ਼ ਪਹਿਚਾਣੋ ਅੰਬੇਦਕਰ ਦੇ ਸੰਵਿਧਾਨ ਨੂੰ ਨਾ ਤੋੜ ਮੋੜ ਕੇ ਪੇਸ਼ ਕਰੋ ਨਾ ਅੱਤਵਾਦ ਨੂੰ ਪੜਾਵਾ ਦਿਵੋ ਅੱਜ ਪੰਜਾਬ ਦੀ ਉਹ ਕਿਹੜੀ ਥਾਂ ਹੈ ਜਿੱਥੇ ਪੈਂਦੇ ਨਹੀਂ ਪਟਾਕੇ ਗੋਲੀ ਚੱਲਦੀ ਹੈ ਕਿਤੇ ਯਾਰੋ ਬੱਸ ਸਾਰਪੇ ਬਹੁਤ ਹੌਂਦੇ ਕਿਨੇ ਵੀ ਬੰਬ ਫੋਟੇ ਜਾ ਰਹੇ ਨੇ ਪੰਜਾਬ ਦੇ ਵਿੱਚ ਸੂਬਾ ਗੰਦਲਾ ਹੋ ਰਿਹਾ ਹੈ ਹਿੰਦੁਸਤਾਨ ਦੀ ਜਿਹੜੀ ਅਰਥਵਿਵਸਥਾ ਢਾਮਾ ਡੋਲ ਹੈ ਮੋਦੀ ਜੀ ਆਪਣੇ ਸ਼ਹਿਰਾਂ ਸਟੇਜਾਂ ਦੇ ਫਰਦੇ ਨੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਦਿੱਲੀ ਦੀਆਂ ਸਟੇਜਾਂ ਦੇ ਠੋਕੇ ਲਾ ਰਿਹਾ ਪਤਾ ਨਹੀਂ ਕਿਹੜੀਆਂ ਸਾਈਆਂ ਤੇ ਗਏ ਹੋਏ ਨੇ ਨਾ ਇਹਨਾਂ ਨੂੰ ਪੰਜਾਬ ਸੂਬੇ ਦਾ ਫਿਕਰਾ ਨਾ ਮੋਦੀ ਸਾਹਿਬ ਨੂੰ ਹਿੰਦੁਸਤਾਨ ਦਾ ਫਿਕਰਾ ਤਾਂ ਅੱਜ ਹੱਤਬਾਤ ਦੇ ਹੌਸਲੇ ਅਨੇ ਬਲੰਦ ਨੇ ਕਿਸੇ ਵੀ ਸ਼ਹਿਰ 'ਚ ਕਿਸੇ ਵੀ ਸੂਬੇ 'ਚ ਸਟੇਟ ਦੇ ਵਿੱਚ ਕਿੱਥੇ ਵੀ ਜਾ ਕੇ ਉਹ ਅੱਤਵਾਦੀ ਹਮਲਾ ਕਰ ਸਕਦੇ ਨੇ ਕੋਈ ਕਿਤੇ ਕੰਟਰੋਲ ਰੇਖਾ ਤੇ ਕਿਤੇ ਪਾਸੇ ਉਹਨਾਂ ਨੂੰ ਰੋਕཐામ ਨਹੀਂ ਕਿਤੇ ਉਹਨਾਂ ਨੂੰ ਉਹ ਨਹੀਂ ਚਖਾੜਨੀ ਰਾਮਨਾ ਆਪਣੀ ਕਾਰਵਾਈ ਨੂੰ ਅੰਜਾਮ ਦੇ ਕੇ ਇਹ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਆਪਣੀ ਕਾਰਵਾਈ ਨੂੰ ਪਾ ਕੇ ਆਪਣਾ ਮੌਕੇ ਤੋਂ ਚਲ ਜਾਂਦੇ ਨੇ ਬਾਅਦ ਚੋਂ ਅਮਿਤ ਸ਼ਾਹ ਵਰਗੇ ਸਾਡੇ ਇੱਕ ਰਾਜ ਮੰਤਰੀ ਅੱਡੇ ਤੱਕੜੇ ਸਾਡੇ ਹਿੰਦੁਸਤਾਨ ਦੇ ਮੰਤਰੀ ਜਿਵੇਂ ਕਹਿੰਦੇ ਸੱਪ ਨਿਕਲ ਜਾਂਦਾ ਉਹਦੋਂ ਬਾਅਦ ਲੀਕ ਨੂੰ ਕੁੱਟਦੇ ਉੱਥੇ ਫਰੀ ਜਾਂਦੇ ਨੇ ਇਹ ਇਹਨਾਂ ਦੇ ਹਾਲਾਤ ਨੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਵੀ ਸੂਬੇ ਤੇ ਹਿੰਦੁਸਤਾਨ ਤੇ ਕੰਟਰੋਲ ਕਰੋ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਆ ਬਿਲਕੁਲੇ ਢਾਮਢੋਲ ਹੋ ਚੁੱਕੀ ਆ ਕੋਈ ਵੀ ਹਿੰਦੁਸਤਾਨ ਦਾ ਵਾਸੀ ਹਿੰਦੁਸਤਾਨ ਦੇ ਵਿੱਚ ਸੇਫ ਨਹੀਂ ਹੈਗਾ ਦਿਨ-ਦਿਨ ਪ੍ਰਤੀ ਦਿਨ ਅਤਵਾਦੀ ਹਮਲੇ ਵਾਧਦੇ ਜਾਂਦੇ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਜਿੱਦਣ ਕਿ ਲੋਕ ਉਹ ਦਿਨ ਦੂਰ ਨਹੀਂ ਲੋਕਾਂ ਨੇ ਆ ਮਹਾਰੇ ਸੜਕਾਂ ਤੇ ਨਿਕਲੇ ਆਉਣਾ ਸਰਕਾਰ ਨੂੰ ਕੰਟਰੋਲ ਕਰਨਾ ਔਖਾ ਹੈ ਨਾ ਇਹਦੇ ਨਾਲ ਬਿਹਤਰਾ ਪਹਿਲਾਂ ਅਤਵਾਦ ਤੇ ਕੰਟਰੋਲ ਕਰਨ ਲੋਕਾਂ ਦੀ ਸੇਫਟੀ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਇਕੱਠਿਆਂ ਅਸੀਂ ਨਾਲ ਆ ਸਰਕਾਰ ਦੇ ਜਿੱਥੇ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਲੋੜ ਆ ਮਛਵੜਾ ਬਲਾਕ ਦੇ ਕਾਂਗਰਸ ਦੀ ਲੋੜ ਆ ਸਾਰੀ ਬਲਾਕ ਕਾਂਗਰਸ ਉਹਨਾਂ ਦੇ ਨਾਲ ਖੜੇਗੀ ਜਿੱਥੇ ਕੋਈ ਸਰਕਾਰ ਚੰਗਾ ਕੰਮ ਕਰੂਗੀ ਪਰ ਇਹ ਜੇ ਹਮਲਿਆਂ ਤੋਂ ਲੋਕਾਂ ਨੂੰ ਬਚਾਓ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਇਤਿਆਜ਼ ਦਾ ਮੰਨੀਏ ਸਭ ਤੋਂ ਵੱਡਾ ਤਖਾਣ ਜੇ ਹੋਇਆ ਤਾਂ ਉੱਥੇ ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਦੀ ਹੱਤਿਆ ਹੁਣੇ ਕੋਈ ਖਾਲਾ ਹੀ ਦਾ ਬੜਾ ਨਹੀਂ ਜਿਹਦੇ ਸਿਰ ਤੇ ਪੈਂਦੀ ਆ ਉਹਨੂੰ ਪਤਾ ਹੁੰਦਾ ਦੁੱਖ ਦਾ ਲੋਕਾਂ ਨੂੰ ਚਲੋ ਸਾਨੂੰ ਵੀ ਅਗਲਾ ਕਹਿੰਦਾ ਵਿਹਲੇ ਉੱਠ ਕੇ ਪੁਤਲਾ ਫੁਕਦੇ ਨੇ ਅਸੀਂ ਜਿੱਥੇ ਕੋਈ ਅੰਜਾਮ ਹੁੰਦਾ ਉੱਥੇ ਪੁਤਲਾ ਫੂਕਦੇ ਸਾਡੇ ਸਾਰੇ ਸਾਥੀ ਆਏ ਨੇ ਪਿੰਡਾਂ ਚੋਂ ਵੀ ਆਏ ਨੇ ਸ਼ਹਿਰਾਂ ਚੋਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਇਸ ਹਮਲੇ ਦੀ ਘੋਰ ਨਿੰਦਿਆ ਕੀਤੀ ਆ ਤੇ ਅਤਵਾਦ ਦਾ ਤੇ ਪਾਕਿਸਤਾਨ ਦਾ ਪੁਤਲਾ ਫੁਕੇ